ਮੁਹਿੰਮ ਚੱਲਦੀ ਹੈ ਇੱਕ ਹਿਸਾਬ ਨਾਲ, ਇਹਨੂੰ ਕੀ ਕਹਿੰਦੇ ਹੋ?
ਦੇਖੋ ਜੀ, ਇਹ ਸਾਰੀ ਮੇਨ ਜਿਹੜੀ ਗੱਲ ਸਾਰੀ ਆਈ ਆ ਆਉਂਦੀ ਆ ਸਰਕਾਰਾਂ ਦੇ ਉੱਤੇ। ਜੇ ਸਰਕਾਰ ਸਹੀ ਹੋਵੇ, ਮੈਂ ਕਹਿੰਦਾ ਜਿਹੜੇ ਬੰਦੇ ਨੇ ਗਲਤ ਕੀਤਾ ਉਹਨੂੰ ਫਾਂਸੀ ਦਿਓ, ਪਰ ਤੁਸੀਂ ਨਾ ਕੁਛ ਨਾ ਕਰੋ, ਸਾਡੇ ਹਵਾਲੇ ਕਰ ਦਿਓ, ਅਸੀਂ ਆਪੇ ਜਿਹੜਾ ਕੁਛ ਕਰਨਾ ਉਹ ਕਰ ਦਾਂਗੇ ਬੰਦੇ ਦਾ। ਪਰ ਉਹਦੇ ਚੱਕਰ 'ਚ ਜਿਹੜਾ ਆਪਾਂ ਸਾਰਾ ਪੰਜਾਬ 'ਚ ਪ੍ਰਵਾਸੀ ਕੱਢੇ, ਪੂਰਾ ਧੱਕਾ ਸਹੀ ਹੈ ਜੀ। ਜੇ ਸਰਕਾਰ ਚਾਹਵੇ ਮਿੰਟਾਂ ਦੇ ਵਿੱਚ ਕੋਈ ਵੀ ਆਪਾਂ ਕੋਈ ਵੀ ਵਾਇਰ ਦਾ ਕੁਛ ਵੀ ਨਾ ਤਾਂ ਮਿੰਟਾਂ 'ਚ ਅਰੈਸਟ ਕਰੋ ਉਹਨੂੰ, ਪਰ ਸਰਕਾਰ ਇਹ ਕੁਛ ਵੀ ਨਹੀਂ ਕਰ ਰਹੀ, ਉਲਟਾ ਚੁੱਪਚਾਪ ਆਰਾਮ ਨਾਲ ਬੈਠੀ ਹੈ ਸਰਕਾਰ।
ਨਾਲੇ ਜਿਹੜਾ ਦੋਸ਼ੀ ਹੁੰਦਾ ਉਹਦਾ ਤਾਂ ਕੋਈ ਧਰਮ ਨਹੀਂ ਹੁੰਦਾ।
ਕੋਈ ਧਰਮ ਨਹੀਂ ਹੁੰਦਾ ਜੀ। ਮੈਂ ਕਹਿੰਦਾ ਕਿਹੜੇ ਜਾਤ 'ਚ ਨਹੀਂ ਹੁੰਦਾ ਜੀ, ਸਿੱਖ 'ਚ ਨਹੀਂ ਹੁੰਦਾ, ਹਿੰਦੂ 'ਚ ਨਹੀਂ ਹੁੰਦਾ, ਈਸਾਈ 'ਚ, ਕਿਹੜੇ 'ਚ ਦੋਸ਼ੀ ਨਹੀਂ ਹੁੰਦੇ? ਸਾਰੇ 'ਚ ਦੋਸ਼ੀ ਹੁੰਦੇ ਆ, ਪਰ ਬਦਨਾਮ ਕਿ- ਕਿਹੜੇ ਹੁੰਦੇ ਨੇ? ਪ੍ਰਵਾਸੀ। ਮੈਂ ਕਹਿੰਦਾ ਜੀ ਪ੍ਰਵਾਸੀ ਕਿੱਥੇ ਨਹੀਂ ਹੈਗੇ। ਆਪਾਂ ਕ- ਕੈਨੇਡਾ, ਅਮਰੀਕਾ ਜਾਂਦੇ ਆ, ਉੱਥੇ ਆਪਾਂ ਜਾ ਕੇ ਪ੍ਰਵਾਸੀ ਹੋ ਜਾਂਦੇ ਆ। ਜਿਹੜੇ ਬਿਹਾਰ, ਯੂਪੀ ਤੋਂ ਆਉਂਦੇ ਆ, ਉਹ ਉਰੇ ਆ ਕੇ ਪ੍ਰਵਾਸੀ ਹੋ ਜਾਂਦੇ ਨੇ। ਦੱਸੋ ਜੀ।
ਅਹ ਅੱਛਾ, ਆਪਾਂ ਜੇ ਪੱਤਰਕਾਰ ਵੀਰਾਂ ਦੀ ਗੱਲ ਕਰਦੇ ਆ, ਇਹਦੇ 'ਚ ਤੁਸੀਂ ਅ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜੇ ਮੰਨ ਲਓ ਅ, ਇਹ ਪੁਲਿਸ ਆਪਣੀ ਗੱਲ ਤੇ ਬਾਜਤ ਰਹਿੰਦੀ ਹੈ, ਫਿਰ ਕੀ ਕਰੋਗੇ?
ਜੇ ਪਰਚਾ ਨਾ ਚੱਕਿਆ ਗਿਆ, ਅਸੀਂ ਦਿੱਲੀ ਹਾਈਵੇ ਜਾਮ ਕਰਾਂਗੇ, ਐਸਐਸਪੀ ਦਫ਼ਤਰ ਬੈਠਾਂਗੇ ਜਾ ਕੇ ਜੀ, ਪਰ ਸਾਡਾ ਧਰਨਾ ਇੱਦਾਂ ਹੀ ਚਾਲੂ ਰਹੂਗਾ ਜੀ, ਧਰਨਾ ਸਾਡਾ ਬੰਦ ਨਹੀਂ ਹੁੰਦਾ ਜੀ ਜਦ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਜਿਹੜੀ ਪੱਤਰਕਾਰਾਂ ਦੀ ਆਵਾਜ਼ ਤੁਸੀਂ ਦਬਣ ਨਹੀਂ ਦਓਗੇ?
ਨਹੀਂ ਦਿੰਦੇ ਜੀ।
ਨਹੀਂ ਦਵਾਂਗੇ।
ਨਹੀਂ ਦਿੰਦੇ ਜੀ ਦਬਣ।
ਆਓ, ਫਿਰ ਪੱਤਰਕਾਰਾਂ ਦੀ ਆਵਾਜ਼ ਦਬ ਗਈ, ਫਿਰ ਤਾਂ ਸਮਾਜ ਆਪਾਂ ਸਾਰੇ ਦਬ ਗਏ।
ਅਸੀਂ ਦਬ ਗਏ। ਆਪਾਂ ਦਬ ਗਏ ਜੀ। ਦੇਖੋ ਜੀ, ਪੱਤਰਕਾਰ ਸਾਡਾ ਮੇਨ ਹੈ ਜੀ, ਇਹੀ ਸਾਡੀ ਆਵਾਜ਼ ਚੱਕ ਕੇ ਸਰਕਾਰ ਤੱਕ ਪਹੁੰਚਦੀ ਹੈ ਜੀ।
ਇਹ ਤਾਂ ਸਾਨੂੰ ਪਤਾ ਹੀ ਦੱਸਦੀ ਆ।
ਜੇ ਇਹੀ ਤਾਂ ਸਾਨੂੰ ਦੱਸਦੇ ਨੇ, ਸੋਸ਼ਲ ਮੀਡੀਆ ਜਿਹੜਾ ਬਣਾਇਆ ਵਾ, ਇੱਕ ਦੂਜੇ ਨੂੰ ਜਾਗਰੂਕਤਾ ਕਰਨ ਦੇ ਲਈ ਬਣਾਇਆ, ਨਾ ਕਿ ਕਿਸੇ ਦੇ ਉੱਤੇ ਪਰਚੇ ਨੂੰ।
ਮੈਂ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਚੈਨਲ ਵੱਲੋਂ, ਅਹ ਜਿਹੜਾ ਤੁਸੀਂ ਸਾਡੇ ਮੀਡੀਆ ਵਾਸਤੇ ਇੰਨੀ ਹਿੰਮਤ ਕੀਤੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਅਹ ਤੁਸੀਂ ਇੱਥੇ ਸਬ ਡਵੀਜ਼ਨ ਸਮਰਾਲਾ 'ਚ ਪਹੁੰਚੇ ਹੋ ਤੇ ਤੁਹਾਡਾ ਧੰਨਵਾਦ ਹੈ।
ਇਹ ਤਾਂ ਜੇ ਆਪਾਂ ਕਹੀਏ ਸਿਰਫ ਦਸ ਪਰਸੈਂਟ ਅਸੀਂ ਸ਼ਿਵ ਸੈਨਾ ਵਾਲੇ ਪਹੁੰਚੇ, ਸਿਰਫ ਦਸ ਪਰਸੈਂਟ, ਅਸੀਂ ਲੱਖਾਂ 'ਚ ਵੀ ਪਹੁੰਚਾਂਗੇ ਜੀ, ਜੇ ਸਾਡੀ ਲੋੜ, ਸਾਡੇ ਭਰਾ ਨਾਲ ਕੋਈ ਵੀ ਧੱਕਾ ਹੋਇਆ, ਵਿੱਕੀ ਦੀ ਛੱਡ ਦੋ, ਕਿਸੇ ਪੱਤਰਕਾਰ ਨਾਲ ਧੱਕਾ ਹੋਇਆ, ਕਿਸੇ ਵੀ ਨਾਲ, ਕਿਤੇ ਵੀ ਪੂਰੇ ਪੰਜਾਬ 'ਚ, ਆਪਾਂ ਉੱਥੇ ਖੜੇ ਹੋਵਾਂਗੇ ਜੀ ਸ਼ਿਵ ਸੈਨਾ ਵਾਲੇ ਸਭ ਤੋਂ ਅੱਗੇ।
ਠੀਕ ਹੈ ਬਾਈ, ਮੈਨੂੰ ਵੀ ਬੜਾ ਵਧੀਆ ਲੱਗਿਆ ਵੀ ਸਾਡੇ ਮਗਰ ਭਾਈ, ਅਸੀਂ ਤੁਹਾਡੇ ਲੋਕਾਂ ਮਗਰ ਖੜਦੇ ਆਂ, ਤੁਹਾਡੇ ਮਗਰ ਅਸੀਂ ਰਿਸਕ ਲੈਂਦੇ ਆਂ। ਇੱਕ ਤਾਂ ਪਰਚੇ ਵੀ ਸਾਡੇ ਤੇ ਕਈ ਵਾਰੀ ਹੋ ਜਾਂਦੇ ਨੇ ਤੇ ਤੁਸੀਂ ਵੀ ਸਾਡੇ ਮਗਰ ਖੜੇ ਹੋ। ਬਹੁਤ ਧੰਨਵਾਦ ਬਾਈ ਤੁਹਾਡਾ।
ਮੈਂ ਸਾਰੇ ਨਿਹੰਗਾ ਵੀਰ ਨੂੰ ਵੀ ਰਿਕੁਐਸਟ ਕਰਦਾ, ਦੇਖੋ ਤੁਸੀਂ ਗਰੀਬ ਨਾਲ ਕੁੱਟਸ਼ਾਹੀ ਨਾ ਕਰੋ, ਧੱਕਾਸ਼ਾਹੀ ਨਾ ਕਰੋ। ਜਿਹੜੇ ਬੰਦੇ ਨੇ ਗਲਤੀ ਕੀਤੀ ਆ, ਤੁਸੀਂ ਉਹਨੂੰ ਸਜ਼ਾ ਦਿਓ। ਤੁਸੀਂ ਜੇ ਕਾਨੂੰਨ ਵੀ ਆ, ਕੋਈ ਕਾਨੂੰਨ ਆਉਣ ਦੀ ਚੀਜ਼ ਵੀ ਆ, ਉਹ ਆਪੇ ਕਰਾਂਗੇ। ਜੇ ਤੁਹਾਡੇ ਤੋਂ ਨਹੀਂ ਹੁੰਦਾ, ਸਾਡੇ ਹਵਾਲੇ ਕਰੋ, ਅਸੀਂ ਆਪੇ ਕਰਾਂਗੇ, ਪਰ ਤੁਸੀਂ ਕਿਸੇ ਵੀ ਮਤਲਬ ਧੱਕਾਸ਼ਾਹੀ ਨਾ ਕਰੋ ਬਸ।
ਬਿਲਕੁਲ ਜੀ।
ਜੇ।